ਮੂੰਗੀ ਦੀ।
ਹੂੰ।
ਮੂੰਗੀ ਦੀ।
ਉਹ ਗਾਣਾ ਐ ਕਿਵੇਂ ਗਾਈ ਜਾਂਦੀ ਸੀ? ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰੇ ਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਨੀ ਜਦੋਂ ਲੜਦਾ ਚੱਕ ਦੋ।
ਨਹੀਂ, ਤੂੰ ਇਹ ਗਾਣਾ ਕਾਹਤੋਂ ਗਾਈ ਜਾਂਦੀ ਸੀ?
ਹੈਂ?
ਮੈਂ ਤਾਂ ਤੈਨੂੰ ਕਦੇ ਕੁਝ ਕਹੀ ਨਹੀਂ।
ਉਹ ਤੰਗ ਕਹਿੰਦੀ ਸੀ ਮੈਨੂੰ ਸੂਟ ਨਹੀਂ ਦਵਾਇਆ।
ਹਾਂ। ਹੂੰ। ਲੈ, ਇੰਨੇ ਕਿੰਨੇ ਕੁ ਸੂਟ ਦਵਾ ਦਾਂ ਤੈਨੂੰ? ਦੋ ਤਿੰਨ ਤਾਂ ਦਵਾਤੇ ਹੁਣ।
ਇੱਕ ਤਾਂ ਹੋਰ ਦਵਾ ਦੇ।
ਹੂੰ।
ਬੁੜੀਆਂ ਤਾਂ ਕਦੋਂ ਢਿੱਡ ਭਰਦਾ ਹੁੰਦਾ।
ਨਾ ਭਰੇ ਫਿਰ ਮੈਂ ਕੀ ਕਰਾਂ? ਫਿਰ ਮੈਨੂੰ ਤਾਂ ਨਹੀਂ ਨੰਗ ਕਰਨਾ।
ਆਵੇ ਮੇਰੀ ਗੱਲ ਸੁਣ।
ਹੂੰ।
ਹੁਣ ਵਿਆਹ ਗਾ।
ਹਾਂ।
ਵਿਆਹ ਕਿੰਨੇ ਦਿਨਾਂ ਦਾ ਗਾ? 4 ਦਿਨਾਂ ਦਾ।
ਨਹੀਂ, ਫਿਰ ਮੈਂ ਤਾਂ ਮੰਨਦਾ ਵੀ ਵਿਆਹ ਗਾ ਚੱਲ।
ਨਾ ਤੇ 3 ਦਿਨਾਂ ਦਾ ਵਿਆਹ ਗਾ।
ਹੂੰ।
ਤੂੰ ਲਾ ਲਾ ਹਿਸਾਬ ਹੈ।
ਹੂੰ।
ਤੁਹਾਡੀ ਰੋਟੀ ਤੇ ਘਿਓ ਲਾਉਣਾ?
ਹੂੰ।
ਰੋਟੀ ਤੇ ਘਿਓ ਲਾਉਣਾ? ਮੂੰਗੀ ਦੀ ਸਬਜ਼ੀ ਆ, ਦਾਲ ਆ, ਮੂੰਗੀ ਦੀ ਸਬਜ਼ੀ ਆ ਭਾਈ ਸੱਚ।
ਨਾ ਮੈਂ ਨਹੀਂ। ਹੂੰ। ਮੂੰਗੀ ਦੀ ਸਬਜ਼ੀ ਨਹੀਂ ਹੁੰਦੀ ਕਮਲਗੇ।
ਗੱਲ ਸੁਣ, ਤੁਹਾਡੀ ਰੋਟੀ ਤੇ ਆਹ ਲਾਉਣਾ ਘਿਓ?
ਹੂੰ।
ਲਾਉਣਾ ਘਿਓ?
ਹੂੰ।
ਮੈਂ ਤਾਂ ਲਾਉਣਾ ਨਹੀਂ ਆਪਦੀ ਰੋਟੀ ਤੇ ਘਿਓ।
ਅੱਛਾ, ਲਾਉਣਾ ਨਹੀਂ।
ਹਾਂ, ਮੇਰੀ ਗੱਲ ਤਾਂ ਸੁਣ।
ਹੂੰ।
ਹੁਣ ਤੂੰ ਮੇਰੀ ਗੱਲ ਸੁਣ।
ਹੂੰ।
ਮੇਰੇ ਕੋਲ 4 ਸੂਟ ਆ।
ਹੂੰ।
ਇੱਕ ਤਾਂ ਮੈਂ ਜਾਂਦੀ ਪਾਉਂਗੀ ਜਿੱਦੇ ਜਾਣਾ ਆਪਾਂ।
ਹੂੰ। ਹੂੰ।
ਫਿਰ ਇੱਕ ਮੈਂ ਫਿਰ ਜਾਗੋ ਤੇ ਪਾਉਣਾ ਆਥਣੇ।
ਅੱਛਾ, ਫੇਰ?
ਕਿ ਉਹੀ ਜਾਗੋ ਤੇ ਉਹੀ ਰੱਖ ਲਾ ਮੈਂ। ਨਹੀਂ, ਜਾਗੋ ਵਾਲਾ ਤਾਂ ਮੈਂ ਬਦਲਣਾ ਹੀ ਆ।
ਮੈਨੂੰ ਨਹੀਂ ਪਤਾ, ਬਸ ਜਿਹੜੇ ਤੈਨੂੰ ਸੂਟ ਮਿਲਣੇ ਸੀ ਦਬਾ ਤੇ ਮੈਂ ਤਾਂ ਕਿਵੇਂ ਮਰਜ਼ੀ ਪਾ ਲਈ।
ਫਿਰ 4 ਸੂਟ ਹੀ ਆ।
ਤੇ ਫਿਰ ਤੂੰ ਹੀ ਵਗ ਜੀ, ਫਿਰ ਮੈਂ ਟਾਲ ਕਰ ਦੂੰਗਾ। ਹੈ।
ਚੰਗਾ, ਮੈਨੂੰ ਪੈਂਟ ਸ਼ਰਟ ਦੇ ਦੀ ਇੱਕ ਤੇਰੀ।
ਤੂੰ, ਹਾਂ, ਤੂੰ ਮੇਰੀ ਪੈਂਟ ਲੈ ਜੀ ਪਾ ਕੇ।
ਹੂੰ ਹੂੰ
ਠੀਕ ਆ। ਤੇ ਜਾਂ ਮੇਰਾ ਉਹ ਲੈ ਜੀ, ਕੁੜਤਾ ਚਾਦਰਾ ਲੈ ਜੀ।
ਹੂੰ।
ਹੂੰ ਹੂੰ। ਲੈ ਜੀ।
ਚੰਗਾ।
ਹੋਰ?
ਹੈਪੀ ਹੋਲੀ ਜੀ ਸਾਰਿਆਂ ਨੂੰ ਸਾਡੇ ਵੱਲੋਂ ਜੀ, ਯਾਨੀ ਕਿ ਬੋਲਾ ਬੋਲੀ ਵੱਲੋਂ ਜੀ ਸੋਨੂੰ ਹੈਪੀ
ਹੂੰ। ਹੂੰ। ਕੀ ਹੋਲੀ ਜੀ।
ਹੈਪੀ ਦੀਆਂ ਲੱਖ ਲੱਖ ਸੁਮਾਖਣਾ।
ਉਹ ਦੁੱਧ ਨਿਕਲ ਗਿਆ। ਵਧਾਈਆਂ ਦਿੰਦੀ ਦਿੰਦੀ ਨੇ ਦੁੱਧ ਕੱਢ ਲਿਆ। ਦੇਖੋ ਦੋਸਤੋ, ਦੇਖੋ ਜੀ, ਇੰਨੇ ਕੰਮ ਖਰਾਬ ਹੋ ਜਾਂਦੇ ਆ ਜਦੋਂ ਲਾਈਵ ਚੱਲੀ ਜਾਂਦਾ ਹੋਵੇ ਤੇ ਸਰੋਤਿਆਂ ਨਾਲ ਗੱਲਾਂ ਕਰਦੇ ਕਰਦੇ ਸਰੋਤਿਆਂ ਬੰਨੀ ਹੋ ਗਿਆ ਬੋਲੀ ਦਾ ਧਿਆਨ ਤੇ ਦੁੱਧ ਦਾ ਵੇਖੋ ਜੀ ਕਰਤਾ ਨੁਕਸਾਨ।
ਹੋਲੀ ਦੀਆਂ ਤਾਂ ਹੋਲੀ ਦੀਆਂ ਵਧਾਈਆਂ ਦਿੰਦੀ ਸੀ ਲੈ।
ਹੂੰ।
ਹੈਂ?
ਹੂੰ।
ਹੋਲੀ ਦੀਆਂ ਵਧਾਈਆਂ ਦੇਣ ਲੱਗੀ, ਬੋਲੀ ਦਾ ਤਾਂ ਦੁੱਧ ਹੀ ਨਿਕਲ ਗਿਆ ਸਾਰਾ।
ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਕਿਉਂਕਿ ਜਿਹੜਾ ਸਾਡਾ 20-30 ਰੁਪਏ ਦਾ ਦੁੱਧ ਡੁੱਲਿਆ।
ਵੀ ਬੋਲੀ ਬੋਲੀ ਦਾ ਦੁੱਧ ਹੋ ਗਿਆ ਖਰਾਬ ਬਾਈ।
ਹਾਂਜੀ।
ਬੋਲੀ ਰੋਂਦੀ ਆ, ਬੋਲੀ ਕਾ ਦੁੱਧ ਡੁੱਲ ਗਿਆ।
ਹਾਂ ਹਾਂ।
ਬੋਲੀ ਕਾ ਦੁੱਧ ਡੁੱਲ ਗਿਆ, ਬੋਲੀ ਰੋਂਦੀ ਆ ਜੀ, ਬੋਲੀ ਕਾ।
ਬੋਲੀ ਦਾ ਦੁੱਧ ਗਿਆ, ਬੋਲੀ ਦਾ ਦੁੱਧ ਗਿਆ, ਬੋਲੀ ਦਾ ਡੁੱਲ ਗਿਆ, ਬੋਲੀ ਦਾ ਡੁੱਲ ਗਿਆ ਦੁੱਧ।
ਬੋਲੀ ਰੋਂਦੀ ਆ।
ਉਹ ਪਤਾ ਕੀ ਹੋ ਗਿਆ ਸੀ ਹੁਣ, ਐਂ ਕਾਹਦਾ ਹੋ ਗਿਆ, ਉਹ ਮੈਂ ਠੰਡਾ ਪਾਣੀ ਪੀ ਗਿਆ ਸੀਗਾ ਤੇ ਮੇਰੀ ਨਾ
ਜੀਭ ਤਤਲਾਉਣ ਲੱਗ ਗਈ ਹੈ।
ਜੀਭ ਚਿਪ ਗਈ ਸੀਗੀ। ਤੇ ਇੱਕ ਮੈਂ ਕੇਲਾ ਖਾਧਾ ਸੀਗਾ ਤੇ ਕੇਲੇ ਨਾਲ ਜੀਭ ਤਿਲਕ ਗਈ ਸੀ ਮੇਰੀ।
ਤੜਕ ਗਈ ਸੀ।
ਹਾਂ, ਤੂੰ ਕਦੇ ਕੇਲਾ ਖਾ ਕੇ ਨਾ ਤੇ ਬੋਲ ਕੇ ਦੇਖੀ, ਜੀਭ ਮੱਲੋ ਮੱਲੀ ਤਿਲਕੂਗੀ। ਹੂੰ
ਸਾਡੇ ਜੀ ਵਿਆਹ ਗਾ ਹੈ, ਤੁਸੀਂ ਮੈਨੂੰ ਇੱਕ ਵਾਰੀ ਆਏਂ ਦੱਸੋ ਜੀ ਹੈ, ਮੈਂ ਤੁਹਾਡੀ ਰਾਏ ਨਾਲ ਕੱਪੜੇ ਸਮਾਉਂਗੀ ਜੀ ਹੈ।
ਹੂੰ ਹੂੰ ਹੂੰ
ਸਾਡੇ ਹੈਗਾ ਜੀ ਮਤਲਬ ਵੀ ਮੁੰਡੇ ਦਾ ਵਿਆਹ ਜੀ, ਜਾਗੋ ਵੀ ਆ ਜੀ, ਪਾਲਟੀ ਵੀ ਆ ਜੀ, ਬਰਾਤ ਵੀ ਆ ਜੀ।
ਹੂੰ ਹੂੰ
ਤੁਸੀਂ ਐਂ ਦੱਸੋ ਜੀ, ਚਾਰ ਸੂਟਾਂ ਨਾਲ ਸਰ ਜੂਗਾ ਜੀ ਮੈਨੂੰ? ਤੁਸੀਂ ਇੱਕ ਵਾਰੀ ਦੱਸੋ ਜੀ ਮੈਨੂੰ ਕਮੈਂਟ ਕਰਕੇ ਵੀ ਮੈਨੂੰ ਚਾਰ ਸੂਟਾਂ ਨਾਲ ਸਰ ਜੂਗਾ ਜਾਂ ਨਹੀਂ। ਇੱਕ ਵਾਰੀ ਇੱਕ ਐਂ ਦੇਖੋ ਜੀ, ਇੱਕ ਤਾਂ ਮੈਂ ਜਾਂਦੀ ਪਾਉਂਗੀ, ਫਿਰ ਮੈਨੂੰ ਹੱਥ ਨੇ ਜਾਗੋ ਤੇ ਚਾਹੀਦਾ, ਫਿਰ ਮੈਨੂੰ ਬਰਾਤ ਵਾਲੇ ਚਾਹੀਦਾ, ਫਿਰ ਹੱਥ ਨੇ ਜਦੋਂ ਬਹੂ ਆਉਂਦੀ ਹੁੰਦੀ ਹੈ ਜੀ, ਮਤਲਬ ਵਿਆਹ ਕੇ ਲਿਆਉਂਦੇ ਹੁੰਦੇ ਆ, ਉਦੋਂ ਚਾਹੀਦਾ ਜੀ, ਤੇ ਫਿਰ ਮੈਨੂੰ ਪਾਰਟੀ ਵਾਲੇ ਚਾਹੀਦਾ ਜੀ। ਕਿੰਨੇ ਸੂਟਾਂ ਨਾਲ ਸਰੂਗਾ ਜੀ? ਤੁਸੀਂ ਇੱਕ ਵਾਰੀ ਕਮੈਂਟ ਕਰਕੇ ਦੱਸਿਓ ਜੀ। ਤੇ ਮੈਨੂੰ ਸਮਾ ਕੇ ਮੈਂ ਸਮਾਇਆ ਜੀ ਚਾਰ ਸੂਟ ਹੀ ਜੀ।
ਤੇ ਫਿਰ ਚਾਰ ਤਾਂ ਬਹੁਤ ਆ ਉਹ ਵੀ।
ਤੇ ਇੱਕ ਵਾਰੀ ਜੀ ਕਮੈਂਟ ਕਰਕੇ ਦੱਸਿਓ ਜੀ ਸਾਰੇ ਵੀ ਮੈਨੂੰ ਕਿੰਨੇ ਸੂਟਾਂ ਨਾਲ ਸਰੂਗਾ। ਤੁਸੀਂ ਤਾਂ ਵਿਆਹ ਸ਼ਾਦੀ ਗਏ ਹੋਵੋਗੇ ਜੀ।
ਦੇਖੋ ਜੀ, ਤੁਸੀਂ ਗੱਲ ਦੋਨਾਂ ਦੇ ਪੱਖ ਦੀ ਕਰਨੀ ਆ, ਇੱਕ ਦੇ ਗੱਲ ਪੱਖ ਦੀ ਨਹੀਂ ਕਰਨੀ।
ਭੈਣਾਂ ਤਾਂ ਮੈਨੂੰ ਲੱਗਦਾ ਮੇਰੇ ਪੱਖ ਦੀ ਕਰਨਗੀਆਂ ਗੱਲ ਵੀ ਭੈਣੇ ਇੱਕ ਸੂਟ ਹੋਰ ਸਮਾਲਾ ਘੱਟ ਰਹਿਣਗੇ।
ਹੂੰ ਤੇ ਜਿਹੜੇ ਮੇਰੇ ਅੱਗੇ ਭਰਾ ਗਏ, ਉਹ ਭਰਾਵਾ ਮੇਰੇ ਪੱਖ ਦੀ ਗੱਲ ਕਰ ਦੋ ਤੇ ਮੇਰਾ ਫਾਇਦਾ ਹੋ ਜਾਊਗਾ। ਗਰੀਬ ਬੰਦੇ ਦਾ।
ਉਹ ਤਾਂ ਕੋਈ ਨਹੀਂ ਫਾਇਦਾ ਕਰਾਉਂਦੇ, ਉਹ ਤਾਂ ਆਖਣਗੇ ਲਾਉਣ ਦੇ ਰਗੜਾ ਵਧੀਆ ਬੋਲੇ ਨੂੰ।
ਹੂੰ ਤੇ ਭਰਾ ਬਣ ਕੇ ਤੁਹਾਡਾ ਬੋਲਾ ਤੁਹਾਡੇ ਵਾਸਤੇ ਇੰਨੀਆਂ ਘੈਂਟ ਵੀਡੀਓ ਲੈ ਕੇ ਆਉਂਦਾ, ਤੁਹਾਨੂੰ ਵੀ ਪਤਾ ਹੀ ਆ।
ਤੇ ਬੋਲੇ ਦੀ ਮਦਦ ਕਰਿਓ ਹੈਂ।
ਤੇ ਭਰਾ ਬਣ ਕੇ ਬੋਲੇ ਦੀ ਮਦਦ ਕਰਿਓ ਯਾਰ, ਵੀਰ ਬਣ ਕੇ, ਜੇ ਤੁਸੀਂ ਮੇਰੇ ਪੱਖ ਚ ਆ ਤਾਂ।
ਨਹੀਂ ਜੀ, ਤੁਸੀਂ ਮੇਰੇ ਪੱਖ ਵੀ ਪੱਖ ਪੂਰੇ
ਤੇ ਇਹ ਤਾਂ ਲੈ ਕੇ ਸ਼ੂਟ, ਚਾਰ ਸੂਟ ਲੈ ਕੇ ਪਾਸੇ ਹੋ ਜੂਗੀ ਤੇ ਬੋਲਾ ਤੁਹਾਨੂੰ ਪਤਾ ਹੀ ਆ ਖੂੰਜੇ ਲੱਗ ਜੂਗਾ ਭਰਾਵਾ। ਸੂਟ ਦੇਖ ਲੈ ਕਿੰਨੇ ਕਿੰਨੇ ਮਹਿੰਗੇ ਆ। ਹੂੰ ਹੂੰ
ਤੇ ਕੋਈ ਨਹੀਂ ਜੀ, ਫਿਰ ਸੂਟ ਵੀ ਬੁੜੀਆਂ ਦੇ ਪਾਉਣ ਵਾਸਤੇ ਹੀ ਹੁੰਦੇ ਆ ਜੀ, ਤੁਹਾਨੂੰ ਵੀ ਪਤਾ ਹੀ ਆ ਹਨਾ, ਵਿਆਹ ਸ਼ਾਦੀ ਵਾਸਤੇ ਹੀ ਹੁੰਦੇ ਆ ਜੀ।
ਤੇ ਫਿਰ ਬੰਦੇ ਨੂੰ ਖੂੰਜੇ ਲਾਉਣ ਵਾਸਤੇ ਨਹੀਂ ਹੁੰਦੇ ਜੀ।
ਮੈਂ ਦੇਖੋ ਜੀ ਹਨਾ, ਤੁਹਾਨੂੰ ਵੀ ਪਤਾ ਹੀ ਹੋਊ ਜੀ ਮੈਂ ਕਿੰਨੇ ਕੁ ਸੂਟ ਸਮਾਉਣੀ ਆ ਹਨਾ।
ਹੂੰ
ਤੁਸੀਂ ਤਾਂ ਦੇਖਦੇ ਹੀ ਰਹਿੰਦੇ ਹੋ ਮੈਨੂੰ ਵੀ ਵੀਡੀਓ 'ਚ ਮੇਰੇ ਉਹੀ ਸੂਟ ਪਾਇਆ ਹੁੰਦਾ ਜੀ। ਇੱਕ ਸੂਟ ਤੇ ਮੈਂ ਪਤਾ ਨਹੀਂ 4-4 5-5 ਵੀਡੀਓ ਬਣਾ ਦੇਣੀ ਆ ਜੀ।
ਹੂੰ ਹੂੰ
ਹੈ ਤੁਸੀਂ ਐ ਦੇਖੋ ਜੀ, ਮੇਰੇ ਸੂਟ ਕਦੇ ਬਦਲਵੇਂ ਪਾਏ ਹੁੰਦੇ ਆ, ਇੰਨਾ ਸਰਫਾ ਕਰਦੀ ਆ ਜੀ।
ਦੋਸਤੋ, ਬੋਲੀ ਬਣਦੀ ਆ ਹੁਸ਼ਿਆਰ ਤੇ ਇਹਦੀਆਂ ਗੱਲਾਂ ਤੇ ਨਾ ਜਾਇਓ ਆ, ਤੇ ਬਾਈ ਬਣ ਕੇ ਕਮੈਂਟ ਮੇਰੇ ਪੱਖ ਦਾ ਕਰੋ।
ਹਾਂ,
ਜੇ ਤੁਸੀਂ ਕਮੈਂਟ ਇਹਦੇ ਪੱਖ ਦਾ ਕਰਤਾ ਤਾਂ ਗਰੀਬ ਤੁਹਾਡਾ ਬੋਲਾ ਮਾਰਿਆ ਜਾਊਗਾ ਭਰਾ ਬਣ ਕੇ।
ਕੋਈ ਨਹੀਂ ਮਾਰਿਆ ਜਾਂਦਾ ਜੀ, ਮੈਂ ਤਾਂ ਜਮਾ ਦੇਖ ਲਾ ਐ ਹੋਈ ਪਈ ਆ ਫਿਕਰ ਕਰ ਕਰਕੇ, ਤਾਂ ਭੋਰਾ ਫਿਕਰ ਨਹੀਂ, ਤਾਂ ਮੋਟਾ ਹੋਇਆ ਪਿਆ ਇੰਨਾ, ਦੇਖ ਤਾਂ ਕਿਵੇਂ ਦੇਖੋ ਹਾਥੀ ਦੇ ਬੱਚੇ ਵਰਗਾ ਹੋਇਆ ਪਿਆ।
ਹੂੰ ਹੂੰ
ਤੇ ਤੁਸੀਂ ਮੇਰੇ ਪੱਖ ਦੀ ਗੱਲ ਕਰਿਓ ਜੀ। ਹਾਂ, ਲਿਆ ਕੇ ਮਰੱਬਾ ਮੇਰੇ ਨਾਲ ਬਹਾਨੇ ਨਾਲ ਤੇ ਆਪ ਖਾ ਜਾਂਦਾ ਸਾਰਾ। ਹੁਣ ਦੇਖਿਆ, ਹੁਣ ਸ਼ਰਮ ਆਉਂਦੀ ਹੈ ਜੀ, ਦੇਖੋ ਹੁਣ ਸ਼ਰਮ ਆਉਂਦੀ ਇਹਨੂੰ।
ਓ ਰਾਂਝਣਾ ਦੀ ਗਿੱਤ ਜਾਂਦੜੀ ਨੂੰ ਵੱਜੇ।
ਵੇਖੋ ਜੀ, ਹੁਣ ਦੇਖਿਆ, ਹੁਣ ਇਹਨੂੰ ਆਇਆ ਵੀ ਕਿਤੇ ਵੀ ਮੇਰੀ ਗੱਲ ਨਾ ਨਿਕਲ ਜੇ ਬਾਹਰ, ਹਨਾ।
ਨਾ ਨਾ ਜੀ, ਇਹਦੀ ਗੱਲ ਸੁਣਨ ਦਾ ਕੋਈ ਫਾਇਦਾ ਨਹੀਂ। ਤੁਸੀਂ ਗੱਲ ਕਰਨੀ ਆ ਮੇਰੇ ਪੱਖ ਦੀ। ਮੈਂ ਤੁਹਾਡਾ ਭਰਾ ਗਾ, ਵੱਡਾ ਵੀ ਆ ਤੇ ਛੋਟਾ ਵੀ ਆ, ਤੇ ਤੁਹਾਡੇ ਭਰਾ ਦੀ ਵੱਧ ਤੋਂ ਵੱਧ ਸਪੋਰਟ ਕਰੋ ਬਾਈ ਬਣ ਕੇ। ਤੇ ਆਪਾਂ ਬੋਲੀ ਨੂੰ ਤੀਜਾ ਸੂਟ ਦਵਾਉਣਾ ਨਹੀਂ, ਦੋ ਤਾਂ ਦਿੱਤੇ, ਦਵਾ ਦੇਖੋ।
ਸਹੀ ਤਾਂ ਗੱਲ ਤਾਂ ਹੈਗੀ ਆ ਜੀ ਸੋਨੂੰ ਸੀਤੂ ਵਾਂਗੂ, ਗੱਲ ਤਾਂ ਸਹੀ ਤਾਂ ਹੈਗੀ ਨਹੀਂ ਜੀ। ਤੇ ਗੱਲ ਜੇ ਤੁਹਾਨੂੰ ਸਹੀ ਲੱਗਦੀ ਹੈ ਤਾਂ ਗੱਲ ਤੇ ਕਮੈਂਟ, ਜੇ ਗੱਲ ਤੇ ਕਮੈਂਟ ਤਾਂ ਕਰਿਓ ਨਾ ਜੀ। ਜੇ ਸਹੀ ਲੱਗਦੀ ਹੈ ਤੇ ਗੱਲ ਤੇ ਕਮੈਂਟ ਕਰ ਦਿਓ ਜੀ, ਤੇ ਜੇ ਸਹੀ ਨਾ ਲੱਗੀ ਤੇ ਫਿਰ ਗੱਲ ਤੇ ਕਮੈਂਟ ਕਰ ਦਿਓ ਜੀ ਸੋਨੂੰ ਸੀਤੂ ਵਾਂਗੂ ਜੀ। ਹੈ ਤੇ ਜੇ ਤੁਹਾਨੂੰ ਗੱਲ ਤਾਂ ਸਹੀ ਲੱਗਦੀ ਨਹੀਂ ਤੇ ਫਿਰ ਤਾਂ ਕਮੈਂਟ ਕਰ ਦਿਓ ਜੀ, ਗੱਲ ਤਾਂ ਸਹੀ ਲੱਗਦੀ ਆ ਤੇ ਫਿਰ ਕਮੈਂਟ ਨਾ ਕਰਿਓ ਜੀ।
ਨਿੰਮ ਥੱਲੇ ਬੈਠਾ ਨੀ ਜਵਾਈ ਤੇਰੇ ਬਾਪ ਦਾ।
ਫੇਰ ਮੈਨੂੰ ਕੀ ਪਤਾ, ਹੁਣ ਤੂੰ ਗਾ, ਤਿਆਰੀ ਕਰੀਏ, ਤੂੰ ਹੁਣ ਗਾ।
ਇਹ ਦੂਗਾ।
ਕਹਿੰਦਾ ਤੂੰ ਗਾ, ਕਹਿੰਦਾ ਤੂੰ ਗਾ, ਤੂੰ ਗਾ।
ਨਿੰਮ ਥੱਲੇ ਬੈਠ
ਮੈਂ ਕੀ ਕਵਾਂ?
ਨਿੰਮ ਥੱਲੇ ਬੈਠਾ ਨੀ ਜਵਾਈ ਤੇਰੇ ਬਾਪ ਦਾ।
ਪੈਸਾ ਹੈ ਨਹੀਂ ਪੱਲੇ, ਡਕਾਰ ਵਾਂਗੂ ਝਾਕਦਾ।
ਡਕਾਰ ਵਾਂਗੂ ਨੀ, ਗਿਟਾਰ ਵਾਂਗੂ।
ਹੋਰ ਜੇ ਤਾਂ ਮੈਨੂੰ ਕਹਿਣਾ ਹੀ ਨਹੀਂ ਆਉਂਦਾ, ਫਿਰ ਗਿਟਾਰ ਵਾਂਗੂ, ਟਕਾਰ ਵਾਂਗੂ ਕਹਿਣਾਗਾ ਮੈਂ ਤਾਂ। ਚੱਲ ਤੂੰ ਹੁਣ ਗਾਣਾ, ਫਿਰ ਮੈਂ ਤੈਨੂੰ ਦੱਸਾਂ।
ਮੇਰੀ ਗੱਲ ਸੁਣ ਲਾ।
ਹਾਂ।
ਆਪਣੇ ਕੋਲੇ ਆਪਦਾ ਸਾਧਨ ਹੈਗਾ ਐਤਕੀ।
ਹਾਂ।
ਠੀਕ ਆ, ਤੇ ਆਪਾਂ ਕਿਸੇ ਦੀ ਮਿੰਨਤ ਨਹੀਂ ਕਰਨੀ ਐਤਕੀ।
ਕਾਦੀ?
ਹੂੰ।
ਕਾਦੀ?
ਉਹੀ ਆਪਣੇ ਕੋਲੇ ਸਾਧਨ ਹੈਗਾ।
ਅੱਛਾ।
ਉੱਡ ਜਾਂਗੇ ਬੋਕ ਉੱਤੇ ਆਪਾਂ ਚੜ੍ਹ ਕੇ ਨੀ ਅੱਜ ਟਾਈਮ ਤੇ ਬੋਲੀਏ।
ਉੱਡ ਜਾਂਗੇ ਵਿਆਹ ਵਿੱਚ ਆਪਾਂ ਬੁੱਕ ਤੇ ਨੀ ਅੱਜ ਟਾਈਮ ਤੇ ਬੋਲੀ ਹੋ ਜੀ, ਟਾਈਮ ਤੇ ਤਿਆਰ ਬੋਲੀਏ। ਉੱਡ ਜਾਂਗੇ ਬੋਕੇ ਉੱਤੇ ਆਪਾਂ ਚੜ ਕੇ ਨੀ ਵਿਆਹ ਵਿੱਚ ਹੋ ਜੀ ਟਾਈਮ ਤੇ ਤਿਆਰ ਬੋਲੀਏ। ਹੈ।
ਹੂੰ। ਉਹ ਗੀਤ ਆ ਕਿਵੇਂ ਸੀ?
ਕਿਹੜਾ?
ਫੁੱਲਾਂ ਵਰਗਿਆ ਸੱਜਣਾ ਵੇ,
ਸੱਜਣਾ ਵੇ ਤੈਥੋਂ ਕੀ ਪੜਦੇ ਨੇ, ਘਰ ਦੇ ਮੈਥੋਂ ਕੰਮ ਕਰਾਉਂਦੇ ਫਿਰ ਵੀ ਲੜਦੇ ਨੇ। ਘਰ ਦੇ ਮੈਥੋਂ ਕੰਮ ਕਰਾਉਂਦੇ ਫਿਰ ਵੀ ਲੜਦੇ ਨੇ।
ਇਹ ਗੱਲਾਂ ਤੇ ਪੜਦੇ ਦੱਸ ਕਦ ਪੈਂਦੇ ਹਾਣ ਦੀਏ। ਤੂੰ ਕੰਮ ਦਾ ਡੱਕਾ ਤੋੜੇ ਨਾ, ਤਾਈਓ ਲੜਦੇ ਹਾਣ ਦੀਏ।
ਵੇਖੋ ਜੀ ਵੇਖੋ, ਗੱਪ ਮਾਰਦਾ ਵੇਖੋ। ਹਜੇ ਮੈਂ ਕੰਮ ਦਾ ਡੱਕਾ ਨੀ ਤੋੜਦੀ, ਇੰਨੀਆਂ ਰੋਟੀਆਂ ਵੇਖੋ ਜੀ, ਥੱਬਾ ਰੋਟੀਆਂ ਦਾ ਬਣਾਈ ਜਾਂਦੀ ਆ। ਹੋਰ ਦੇਖ, ਹੁਣ ਤਾਂ ਤੂੰ ਹੀ ਕਰਦਾ।
ਤੇ ਐਂ ਹੁੰਦਾ ਫਿਰ।
ਹਾਂ।
ਤੇ ਜੇ ਤੂੰ ਕੰਮ ਦਾ ਡੱਕਾ ਤੋੜੇ ਤਾਂ ਫਿਰ ਤੈਨੂੰ ਕਾਹਨੂੰ ਆਖਾਂ? ਹੂੰ।
ਹੈ।
ਹੂੰ।
ਹੁਣ ਮੈਂ ਸੁਣਾਉਣੀ ਆ, ਚੱਲ। ਹੈ।
ਹੂੰ ਹੂੰ।
ਮੈਂ ਭੋਲੇ ਪਿੱਛੇ ਮਰਾਂ ਜੱਗ, ਮੈਂ ਭੋਲੇ ਪਿੱਛੇ ਮਰਾਂ ਜੱਗ ਜਾਣਦਾ, ਬੋਲਾ ਨਹੀਂ ਉਹ ਮੇਰੇ ਪਿੱਛੇ ਮਰਦਾ। ਕਦੇ ਉਹਦੀ ਉਂਗਲੀ ਉੱਤੇ, ਕਦੇ ਉਹਦੀ ਉਂਗਲੀ ਉੱਤੇ, ਬੋਲਾ ਸਾਡਾ ਚੁਗਲਖੋਰ ਵਰਗਾ।
ਆਹ ਗੱਲ ਤਾਂ ਝੂਠੀ ਆ, ਆਹ ਗੱਲ ਬਿਲਕੁਲ ਗਲਤ।
ਬੋਲਾ ਸਾਡਾ ਚੁਗਲਖੋਰ ਵਰਗਾ। ਹਾਂ, ਚੁਗਲੀ ਤਾਂ ਫਿਰ ਇਹਨੂੰ ਪਤਾ ਹੀ ਹੈ ਜੀ, ਆਦਤ ਹੀ ਹੈ ਇਹਨੂੰ ਕਰਨ ਦੀ।
ਮੈਂ ਤਾਂ ਕੋਈ ਕਰਦਾ ਨਹੀਂ, ਚੁਗਲੀਆਂ ਦੀ ਆਦਤ ਤਾਂ ਬੁੜੀਆਂ ਨੂੰ ਹੁੰਦੀ ਆ। ਮੈਂ ਤਾਂ ਕੋਈ ਕਰਦਾ ਨਹੀਂ, ਮੈਂ ਗੱਲ ਸੱਚੀ ਕਰਦਾ ਹੁੰਨਾ। ਬੰਦਾ ਕਦੇ, ਤੁਹਾਨੂੰ ਵੀ ਪਤਾ ਹੀ ਹੈ ਜੀ, ਬੰਦਾ ਕਦੇ ਗਲਤ ਗੱਲ ਨਹੀਂ ਕਰਦਾ ਹੁੰਦਾ, ਬੰਦਾ ਤਾਂ ਗੱਲ ਸੱਚੀ ਕਰਦਾ ਹੁੰਦਾ। ਹੈਂ ਹੂੰ
ਲਵ ਹੀਰੇ ਦਾ ਗਾਣਾ ਕਿਵੇਂ ਆ? ਮੈਂ ਉਹ ਸੁਣਾਵਾਂ ਤੈਨੂੰ ਗਾਣਾ।
ਲਾ ਵੀਰੇ ਦਾ ਗਹਿਣੇ ਦੇਖ ਕੇ
ਗਹਿਣੇ ਦੇ ਆਕਾਰ ਦੇਖ ਕੇ ਕਹਿਤਾ ਕੀ ਵਸਦੀ ਆ, ਕੀ ਵਸਦੀ।
ਕਿ ਮੈਂ ਸੌਖੀ ਵਸਦੀ ਆਂ, ਕਿ ਮੈਂ ਸੌਖੀ ਵਸਦੀ ਆਂ।
ਉਹ ਕੀ ਕਹਿੰਦਾ ਹੁੰਦਾ?
ਚੱਲ ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਦਿਲ ਟੁੱਟਿਆ ਬਸ, ਦਿਲ ਟੁੱਟਿਆ ਨਾਰੀ, ਦਿਲ ਪੁੱਛਿਆ ਨਾਰੀ ਦਾ, ਪੁੱਛਿਆ ਨਾਰੀ ਦਾ, ਵੇ ਮੈਂ ਕਿੱਦਾਂ ਹੱਸਦੀ ਆ। ਗਹਿਣੇ ਵੇਖ ਕੇ, ਵੇ ਆਕਾਰ ਦੇਖ ਕੇ ਕਹਿਤਾ ਬੋਲੀ ਸੌਖੀ ਵਸਦੀ ਆ, ਸੌਖੀ ਵਸਦੀ ਆ। ਆਪਾਂ ਕਿਹੜਾ
ਗਹਿਣੇ ਦੇਖ ਕੇ ਤੇ ਆਕਾਰ ਦੇਖ ਕੇ ਕਹਿਤਾ ਤੇ ਬੋਲਾ ਕਿਹੜਾ ਸੌਖਾ ਵਸਦਾ ਗਾ, ਨੀ ਬੋਲਾ ਕਿਹੜਾ ਸੌਖਾ ਵਸ, ਤਿੰਨ ਚਾਰ ਸੂਟ ਮੰਗਦੀ ਆ, ਤੁਹਾਨੂੰ ਪਤਾ ਹੀ ਆ, ਤੇ ਬੋਲਾ ਕਿਹੜਾ ਸੌਖਾ ਵਸਦਾ ਗਾ।
ਘਰ ਦੇਖ ਕੇ ਕਹਿਤਾ ਕਿ ਬੋਲੀ ਸੌਖਾ ਵਸਦਾ। ਚਲੋ ਜੀ, ਠੀਕ ਹੈ ਜੀ, ਧੰਨਵਾਦ ਜੀ। ਸਾਡੇ
ਸਾਡੇ ਨਾਲ ਜੁੜਨ ਵਾਸਤੇ ਜੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਦੇਖੋ ਜੀ, ਅੱਗੇ ਸ਼ੇਅਰ ਕਰੋ ਜੀ ਤੇ ਸਾਡੀ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੇ ਬੈਲ ਆਈਕਨ ਦਾ ਘੰਟੀ ਦਾ ਬਟਨ ਦਬਾ ਕੇ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ।
ਲਾਈਕ ਐਂਡ ਦਾ ਬਟਨ ਜ਼ਰੂਰ ਤੇ ਸਾਡਾ ਸਾਰਾ ਇਹ ਲਾਈਵ ਦੇਖਿਆ, ਬਲੌਗ ਦੇਖਿਆ ਕਰੋ ਜੀ, ਸਾਡੀ ਸਾਰੀ ਵੀਡੀਓ ਦੇਖਿਆ ਕਰੋ ਜੀ। ਤੇ ਧੰਨਵਾਦ ਜੀ। ਸੋਨੂ ਸਿੱਧੂ ਦੇ ਵਾਂਗੂ, ਸੋਨੂ ਸਿੱਧੂ ਵਾਂਗੂ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਕਮੈਂਟ ਕਰ ਦਿਆ ਕਰੋ, ਜੇ ਨਾ ਚੰਗੀ ਲੱਗੇ ਤਾਂ ਫੇਰ ਵੀ ਕਮੈਂਟ ਕਰ ਦਿਆ ਕਰੋ, ਠੀਕ ਆ? ਤੇ ਹੋਰ I hope ਜੀ, ਬਾਏ ਬਾਏ, ਵਧੀਆ ਹੋਵੋਗੇ।
ਓਕੇ ਜੀ, ਬਾਏ ਬਾਏ ਜੀ, ਬਾਏ।
ਚਲੋ ਹੋਰ ਚਲੋ।